ਬੜੀਆਂ ਕਰਦੇ ਆ।
ਸਾਏ।
ਉਹਨਾਂ ਤੋਂ ਬੜੀਆਂ ਕਰਦੇ ਆ। ਜੇ ਕੋਈ 5-7 ਮਿੰਟ, ਮੈਂ ਆਪਣੀ ਗੱਲ ਕਰਦਾ ਕਿ 5-7 ਮਿੰਟ ਲਗਾਤਾਰ ਗੱਤਕਾ ਖੇਡਣਾ ਪੈ ਜੇ ਨਾ, ਤੇ ਉੱਪਰਲਾ ਸਾਹ ਉੱਪਰ ਤੇ ਥੱਲੇ ਵਾਲਾ ਥੱਲੇ ਹੁੰਦਾ। ਤੇ ਜੇ ਅਸੀਂ ਜੰਗ ਵਿੱਚ ਜਾਈਏ ਤੇ ਸਾਡੇ ਕੋਲੋਂ ਕੀ ਹੋਣਾ? ਉਹ ਗੁਰੂ ਸਾਹਿਬ ਦੀ ਕਿਰਪਾ ਦੇ ਪਾਤਰ ਜਿਹੜੇ ਯੋਧੇ ਸਨ, ਉਹਨਾਂ ਦੀ ਟ੍ਰੇਨਿੰਗ ਇੰਨੀ ਸੀ ਵੀ ਸਾਰਾ ਸਾਰਾ ਦਿਨ ਘੋੜੇ ਦੀ ਕਾਠੀ ਤੇ ਬੈਠੇ ਥੱਕਦੇ ਨਹੀਂ ਸਨ। ਸਾਰਾ ਸਾਰਾ ਦਿਨ ਤੇਗ ਵਾਹੁੰਦਿਆਂ ਉਹਨਾਂ ਦੀਆਂ ਬਾਹਾਂ ਅੱਕਦੀਆਂ ਨਹੀਂ ਸਨ। ਮੌਤ ਤੋਂ ਮਖੌਲਾਂ ਕਰਨ ਵਾਲੇ ਸਨ, ਬਲਦੀ ਅੱਗ ਚੋਂ ਲੰਘ ਜਾਣ ਵਾਲੇ ਸਨ, ਦਰਿਆਵਾਂ ਨੂੰ ਚੀਰ ਸੁੱਟਣ ਵਾਲੇ ਸਨ। ਉਹ ਮਹਾਨ ਯੋਧੇ 25 ਗੁਰੂ ਸਾਹਿਬ ਦੇ ਕੋਲ ਖੜ੍ਹੇ ਸਨ।
ਰਾਜ ਛੰਦ। ਤਿਨਹੁ ਮਝਾਰ ਏਕ ਹੈ ਬਚਿੱਤਰ Singh ਸੂਰਮਾ।
ਉਹਨਾਂ 25 ਵਿੱਚੋਂ ਇੱਕ ਦੋਹਰੀ ਹੋ ਜਾਏ ਤੇ ਫਿਰ ਸਿੱਧੀ ਹੋ ਜਾਂਦੀ ਹੈ, ਉਹ ਟੁੱਟਦੀ ਨਹੀਂ। ਉਹ ਨੇਜਾ ਕਢਵਾਇਆ ਖਜ਼ਾਨੇ 'ਚੋਂ ਦਸਵੇਂ ਪਾਤਸ਼ਾਹ ਨੇ, ਜਿਹੜਾ ਉਸ ਵੇਲੇ ਬੇਸ਼ਕੀਮਤੀ ਸੀ। ਹਾਂ।
ਦੋਹਰੇ ਹੋਏ ਬਨਹਿ ਪੁਨ ਸਰਲੀ, ਨਹਿ ਟੂਟਹਿ ਬਲ ਲਾਏ।
ਬਾਂਸ ਦੇ ਵਿੱਚ ਕਲੀ ਪਾ ਪਾ ਕੇ, ਭਰ ਭਰ ਕੇ, ਠੋਕ ਠੋਕ ਕੇ ਉਹ ਤਿਆਰ ਕੀਤੇ ਹੋਏ ਨੇਜੇ ਦਸਵੇਂ ਪਾਤਸ਼ਾਹ ਜੀ ਨੇ ਖਜ਼ਾਨੇ ਚੋਂ ਕਢਵਾਏ ਨੇ। ਉਹਨਾਂ ਦੀ ਕਿਆ ਕੀਮਤ ਹੈ, ਕਿਆ ਉਹਨਾਂ ਦੀ ਸੋਭਾ ਹੈ। ਹਾਂ।
ਪਰੇ ਬੰਦ ਬਹੁ ਚਾਮੀ ਕਰਕੇ ਨਗ ਤਿਨ ਪਰ ਜਰਵਾਏ।
ਉਹਨਾਂ ਦੇ ਉੱਤੇ ਸੋਨੇ ਦੇ ਛੱਲੇ ਚੜ੍ਹੇ ਹੋਏ ਨੇ ਤੇ ਵਿੱਚ ਨਗ ਜੜੇ, ਹੀਰੇ ਜੜੇ ਹੋਏ ਨੇ।
ਧਨ 10 ਸਪਤ ਸਹੰਸਰੈ ਲਾਗਿਓ, ਬਾਸ਼ਪ ਸਮ ਦਰਸਾਏ।
ਉਹਨਾਂ ਦੋਵਾਂ ਨੇਜਿਆਂ ਤੇ ਤੇ ਇੱਕ ਤਲਵਾਰ ਤੇ, ਤਿੰਨ ਸ਼ਸਤਰਾਂ ਦੇ 17,000 ਰੁਪਈਆ ਲੱਗਾ। ਅੱਜ ਦਾ ਨਹੀਂ, 300 ਸਾਲ ਪਹਿਲੇ ਦਾ 17,000 ਰੁਪਈਆ। ਅੱਜ ਤੇ ਤੁਸੀਂ 17 ਕਰੋੜ ਵੀ ਲੈ ਕੇ ਜਾਓ ਨਾ, ਉਹ ਸ਼ਸਤਰ ਨਹੀਂ ਮਿਲਦੇ ਜਿਹੜੇ ਸਾਹਿਬ ਜੀ ਨੇ ਖਜ਼ਾਨੇ ਚੋਂ ਕਢਾਏ ਨੇ। ਬਾਹਰਲੇ ਕਿਸੇ ਮੁਲਕ ਤੋਂ ਆਏ ਹੋਏ ਸ਼ਸਤਰ ਨੇ। ਇੱਕ ਤਲਵਾਰ ਹੈ ਜਿਹੜੀ ਭਾਈ ਊਦੇ Singh ਨੂੰ ਦਿੱਤੀ ਕੇਸਰੀ ਚੰਦ ਦਾ ਸਿਰ ਵੱਢਣ ਵਾਸਤੇ। ਇੱਕ ਬਰਛਾ ਹੈ ਜਿਹੜਾ ਊਦੇ Singh ਨੂੰ।